ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ ਸਾਰਿਆਂ ਨੂੰ। ਅੱਜ ਦੇ ਦਿਨ ਦੀ ਸ਼ੁਰੂਆਤ ਕੁਝ ਇਵੇਂ ਹੋਈ, ਜਦ ਮੈਂ ਆ ਕੇ ਲੌਗਇਨ ਕਰਨ ਦੀ ਕੋਸ਼ਿਸ਼ ਕੀਤੀ, ਨੋ ਕਨੈਕਸ਼ਨਸ ਆ ਗਿਆ। ਇਹਦਾ ਮਤਲਬ ਹੈ ਕਿ VPN disappear ਹੋ ਗਿਆ। VPN ਨਾਲ ਕਨੈਕਟ ਕੀਤੇ ਬਿਨਾਂ ਕੰਮ ਸ਼ੁਰੂ ਨਹੀਂ ਸੀ ਹੋਣਾ। ਮੈਨੇਜਰ ਕਹਿੰਦੀ, ਤੁਸੀਂ ਟੈਕ ਨੂੰ ਕਾਲ ਕਰ ਲਓ, ਟੈਕਨੀਕਲ ਟੀਮ ਨੂੰ। ਆਪਾਂ ਕਾਲ ਲਗਾ ਕੇ ਬਹਿ ਗਏ। ਫਿਰ ਬਾਹਰ ਆ ਕੇ ਸੈਰ ਸਪਾਟਾ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਕਾਲ ਲੰਬੀ ਹੋਲਡ ਤੇ ਹੁੰਦੀ ਹੈ ਉਹਨਾਂ ਦੀ, ਇੱਕ ਇੱਕ ਡੇਢ ਡੇਢ ਘੰਟਾ। So I was just enjoying my day. ਸਵੇਰੇ ਸਵੇਰੇ ਮੌਸਮ ਵੀ ਥੋੜਾ ਜਿਹਾ ਸੁਹਾਣਾ ਸੀਗਾ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਜਦ ਮੈਂ ਅੰਦਰ ਆਈ ਤੇ ਮੈਂ ਦੇਖਿਆ ਕਿਚਨ 'ਚ ਟਮਾਟਰ ਬੋਇਲ ਹੋ ਰਹੇ ਆ। For what? For pasta. So pasta boil ਹੋ ਚੁੱਕਾ ਸੀ। ਇਸ ਤੋਂ ਬਾਅਦ ਬਸ ਤਿਆਰੀ ਚੱਲਦੀ ਸੀਗੀ, ਚੌਪਿੰਗ ਵਗੈਰਾ। ਆਪਾਂ ਵਿੱਚ ਵਿੱਚ ਆ ਕੇ ਕੰਪਿਊਟਰ ਚੈੱਕ ਕਰਦੇ ਰਹੇ ਕਿ ਇਸ਼ੂ ਰਿਜ਼ੋਲਵ ਹੋਇਆ ਕਿ ਨਹੀਂ। ਉਸ ਤੋਂ ਬਾਅਦ ਆ ਗਏ ਆ ਸਾਡੇ ਭਤੀਜਾ ਸਾਹਿਬ। ਇਹ ਕਹਿੰਦੇ, ਭੂਆ ਜੀ, ਮੈਂ ਤੁਹਾਨੂੰ ਸਹੀ ਕਰਕੇ ਦੇਣਾ। ਆ ਦੇਖੋ, ਇਹਨਾਂ ਨੇ ਵੀ ਹੱਥ ਪੈਰ ਮਾਰੇ, ਬਟ ਕੁਝ ਸਹੀ ਨਹੀਂ ਹੋਇਆ। ਔਰ ਉਸ ਦਿਨ ਮੈਂ ਘੱਟੋ ਘੱਟ 4.75 ਘੰਟੇ ਫ੍ਰੀ ਰਹੀ। ਐਨੀਵੇ, ਆਪਾਂ ਇੱਧਰ ਆਉਂਦੇ ਹਾਂ, ਦੇਖਦੇ ਹਾਂ ਪਾਸਤੇ ਦੀ ਤਿਆਰੀ ਸ਼ੁਰੂ ਹੋ ਗਈ ਹੈ। ਪਹਿਲੇ ਤੁਸੀਂ ਮੈਦਾ ਪਾ ਲੈਣਾ ਆ ਬਟਰ 'ਚ, ਫਿਰ ਜੀ ਦੁੱਧ ਪਾ ਕੇ chilli flakes, oregano, black pepper ਪਾਉਣਾ ਆ, ਜਿਵੇਂ ਕਿ ਤੁਸੀਂ ਨਾਲ ਨਾਲ ਵੀਡੀਓ 'ਚ ਦੇਖ ਸਕਦੇ ਹੋ। ਔਰ ਇਹ ਹੈ ਸਾਡੀ ਵੈਜੀਜ਼ ਜੋ ਅਸੀਂ ਕੱਟੀਆਂ ਸੀ। ਸੋ ਤੁਸੀਂ ਹੋਰ ਵੀ ਵੈਜੀਜ਼ ਇਨਕਲੂਡ ਕਰ ਸਕਦੇ ਹੋ। ਆਪਣੇ ਕੋਲ ਉਸ ਟਾਈਮ ਬਰੋਕਲੀ ਔਰ ਸ਼ਿਮਲਾ ਮਿਰਚ ਅਵੇਲੇਬਲ ਸੀ, ਆਪਾਂ ਉਹ ਐਡ ਕਰ ਲੀਆਂ। ਆ ਦੇਖੋ, ਗਾਰਲਿਕ ਸੌਟੇ ਹੋ ਰਿਹਾ ਵਾ। ਉਸ ਤੋਂ ਬਾਅਦ ਪਿਆਜ਼ ਐਡ ਕਰਤੇ ਸੀਗੇ। ਹਰੀਆਂ ਮਿਰਚਾਂ ਵੀ ਤੁਸੀਂ ਐਡ ਕਰ ਸਕਦੇ ਹੋ ਥੋੜ੍ਹੀਆਂ ਜਿਹੀਆਂ। ਤੇ ਬਸ ਕੁਛ ਇਸ ਤਰ੍ਹਾਂ ਦਿਨ ਲੰਘਦਾ ਗਿਆ। ਅਰਾਊਂਡ 2:45 ਵਜੇ ਤੱਕ ਆਪਾਂ ਵਿਹਲੇ ਸੀਗੇ। ਸੋ 10 ਵਜੇ ਮੇਰਾ ਕੰਮ ਸ਼ੁਰੂ ਹੁੰਦਾ ਹੈ, ਉਸ ਦਿਨ ਮੈਂ 2:45 ਜਾ ਕੇ ਕੰਮ ਸ਼ੁਰੂ ਕੀਤਾ। ਆ ਦੇਖੋ, ਕਿੰਨੇ ਸਟਾਈਲ 'ਚ ਹੌਲੀ ਹੌਲੀ ਬਰੋਕਲੀ ਗੇਰ ਕੇ ਆ ਰਹੀ ਆ, ਕਿਉਂਕਿ ਭਾਬੀ ਜੀ ਕਹਿੰਦੇ ਆਪਾਂ ਇੱਦਾਂ ਪਾਉਣੀ ਆ, ਟਰਾਈ ਕਰਨਾ ਆ। ਸੋ ਅਸੀਂ ਫੁੱਲ ਸ਼ੈਫ ਵਾਲੀ ਫੀਲਿੰਗ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਸ਼ੈਫ ਵਾਲੀ ਵੀਡੀਓਜ਼ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, Cooking ਵਾਲੀ, but obviously we didn't succeed. ਤੇ ਆਹ ਦੇਖੋ, ਕਿੰਨੀ ਹੌਲੀ ਹੌਲੀ ਸਬਜ਼ੀਆਂ ਆ ਰਹੀਆਂ ਨੇ। ਫਿਰ ਸ਼ਿਮਲਾ ਮਿਰਚ ਆ ਗਈ ਹੈ। ਸੋ ਤੁਸੀਂ ਗਾਜਰ, ਸਪਿਨਚ, ਮਸ਼ਰੂਮ, ਮਤਲਬ ਜੋ ਵੀ ਤੁਸੀਂ ਇਨਕਲੂਡ ਕਰ ਸਕਦੇ ਹੋ, ਤੁਸੀਂ ਕਰ ਲਓ ਤੁਹਾਡੇ ਚੋਇਸ ਦੇ ਅਨੁਸਾਰ। ਆਪਾਂ ਹਮੇਸ਼ਾ ਕੈਰਟਸ ਯੂਜ਼ ਕਰਦੇ ਹਾਂ, ਅੱਜ ਕੈਰਟ ਸੀ ਨਹੀਂ। ਆਹ ਦੇਖੋ, ਕਿੰਨੀ ਡਰਾਮੈਟਿਕਲੀ ਸਾਲਟ ਐਡ ਹੋ ਰਹੀ ਹੈ। ਇਹ ਸਾਰੇ ਆਈਡੀਏ ਭਾਬੀ ਜੀ ਦੇ ਆ, ਮੇਰੇ ਨਹੀਂ ਆ। ਉਸ ਆਪਾਂ ਇਹ 'ਚ ਥੋੜ੍ਹੀ ਜਿਹੀ, ਵੈਸੇ ਆਪਾਂ ਵਾਈਟ ਸੌਸ Pasta ਬਣਾ ਰਹੇ ਸੀ, ਪਰ ਆਪਾਂ ਟਮਾਟਰ ਵੀ ਐਡ ਕਰਤਾ ਸੀ ਗ੍ਰਾਈਂਡ ਕਰਕੇ, ਕਿਉਂਕਿ ਇਹਨਾਂ ਨੂੰ ਥੋੜ੍ਹਾ ਟਮਾਟਰ ਵਾਲਾ ਟੈਂਜੀ ਜਿਹਾ ਫਲੇਵਰ ਪਸੰਦ ਆ। ਆਹ ਦੇਖੋ, Pasta ਬਣ ਕੇ ਰੈਡੀ ਹੋ ਗਿਆ।
ਸੋ ਸੌਸ ਰੈਡੀ ਕਰ ਲਓ, ਵੈਜੀ ਸੌਟੇ ਕਰ ਲਓ, Pasta ਔਰ ਵੈਜੀਸ ਨੂੰ ਸੌਸ 'ਚ ਪਾਓ ਤੇ ਆਹ ਦੇਖੋ, ਸਵਾਦਿਸ਼ਟ ਵਾਈਟ ਸੌਸ ਪਲੱਸ ਇਹ ਕਹਿ ਲਓ ਰੈੱਡ ਵੀ ਹੈ ਨਾਲ ਨਾਲ। Pasta ਆਪਾਂ ਛਕਿਆ, ਕੰਮ ਕੀਤਾ 2:45 ਤੋਂ 6 ਵਜੇ ਤੱਕ। ਫਿਰ ਆਪਾਂ ਨਿਕਲ ਗਏ Walk ਤੇ। ਅੱਜ ਮੇਰਾ Walk ਕਰਨ ਦਾ ਬੜਾ ਮਨ ਸੀ ਔਰ ਮੌਸਮ ਵੀ ਕਿੰਨਾ ਸੋਹਣਾ ਸੀ, ਤੁਸੀਂ ਦੇਖੋ ਆ ਕਿੰਨੇ ਸੋਹਣੇ ਬੱਦਲ ਹੋਏ ਪਏ ਆ। ਫਿਰ ਆਪਾਂ ਨਾਲ ਦੀ ਭੈਣ ਨੇ ਜਾਣਾ ਸੀਗਾ ਸ਼ਾਪਰ, ਆਪਣੀ Walk ਥੋੜੀ ਜੀ ਹੋ ਗਈ ਲੰਬੀ। ਸੋ ਅਸੀਂ ਅੰਦਰੋਂ ਅੰਦਰੋਂ ਇੱਕ ਪਾਰਕ ਦੇਖੀ, ਫਿਰ ਆਪਾਂ ਦੂਜੇ ਪਾਰਕ 'ਚ ਪਹੁੰਚ ਗਏ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆ ਦੂਜੀ ਪਾਰਕ ਆ। ਵਿੱਚ ਸਾਨੂੰ ਥੋੜੇ ਜਿਹੇ ਅੰਕਲ ਆਂਟੀਆਂ ਵੀ ਮਿਲੇ ਸਾਡੇ ਆਂਢ ਗੁਆਂਢ ਦੇ, ਉਹਨਾਂ ਨਾਲ ਗੱਲਾਂ ਗੁੱਲਾਂ ਕੀਤੀਆਂ ਔਰ ਐਵੇਂ ਹੀ ਬਸ ਦੇਖਦੇ ਦੇਖਦੇ ਅਸੀਂ ਸ਼ਾਪਰ ਪਹੁੰਚ ਗਏ। ਸ਼ਾਪਰ ਤੋਂ ਜਦੋਂ ਅਸੀਂ ਮੁੜੇ ਤੇ ਅਸੀਂ ਕੀ ਦੇਖਦੇ ਹਾਂ, ਸਾਡੇ ਘਰ ਦੇ ਬਾਹਰ ਆਏ ਆ ਦੋ ਪਿਆਰੇ ਪਿਆਰੇ ਖਰਗੋਸ਼ ਔਰ ਇਹ ਸਾਡੇ ਤੋਂ ਲੁਕਦੇ ਪਏ ਸੀਗੇ। ਇਹਨਾਂ ਨੂੰ ਲੱਗ ਰਿਹਾ ਸੀ ਅਸੀਂ ਇਹਨਾਂ ਨੂੰ ਦੇਖ ਨਹੀਂ ਪਾ ਰਹੇ, ਬਟ ਅਸੀਂ ਇਹਨਾਂ ਨੂੰ ਦੇਖ ਲਿਆ ਸੀ, ਇਹਨਾਂ ਦੀ ਵੀਡੀਓ ਵੀ ਬਣਾ ਲਈ। ਹੁਣ ਇਹ ਭੱਜਣ ਦੀ ਕੋਸ਼ਿਸ਼ ਕਰਨਗੇ। ਐਨੀਵੇ, ਉਸ ਤੋਂ ਬਾਅਦ ਆਪਾਂ ਆ ਕੇ ਪ੍ਰਸ਼ਾਦੇ ਲਾਏ, ਡਿਨਰ ਕੀਤਾ। ਡਿਨਰ ਕਰਕੇ ਥੋੜਾ ਬਹੁਤ ਕੰਮ ਕਰਕੇ ਫਿਰ ਹੋ ਗਈ ਸਾਡੀ ਸੌਣ ਦੀ ਤਿਆਰੀ। ਸੋ ਰਾਤ ਨੂੰ ਯੂਜੂਅਲੀ ਮੈਂ Skincare ਕਰਦੀ ਹਾਂ। I try to be consistent.
ਸੋ ਇਹ ਨੇ ਮੇਰੇ Skincare products. ਸੋ ਨਹੀਂ, ਮੈਂ ਸਾਰੇ ਇੱਕ ਨਾਲ ਨਹੀਂ ਲਗਾਉਂਦੀ, ਇਹ 'ਚ ਮਾਰਨਿੰਗ ਰੂਟੀਨ ਵੀ ਹੈ ਔਰ ਨਾਈਟ ਰੂਟੀਨ ਵੀ ਆ। ਬਸ ਇਹ ਕਰਕੇ ਆਪਾਂ ਚਲੇ ਗਏ ਸੌਣ। ਅਗਲੇ ਵਲੌਗਸ ਲਈ ਨਾਲ ਬਣੇ ਰਹੀਓ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਸੀ you ਸੂਨ।